ਇਹੀ ਹੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਾਭਾ ਦੀ ਬਲਦੇਵ ਕਲੋਨੀ ਦੇ ਵਿੱਚ ਅ, ਮ੍ਰਿਤਕ ਜਸ਼ਨ ਕੌਰ, ਉਮਰ ਤੇਈ ਸਾਲ, ਜਿਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਸਹੁਰਾ ਪਰਿਵਾਰ ਵੱਲੋਂ ਅ, ਉਸ ਨੂੰ ਦਹੇਜ ਦੇ ਮਾਮਲੇ ਦੇ ਵਿੱਚ ਮਾਰ ਦਿੱਤਾ ਹੈ। ਅੱਜ ਦੇ ਇਸ ਵਿਗਿਆਨੀ ਯੁੱਗ ਦੇ ਵਿੱਚ ਜਿਸ ਔਰਤਾਂ ਨੂੰ ਅ, ਬਰਾਬਰ ਦਾ ਅਧਿਕਾਰ ਦਿੱਤਾ ਗਿਆ ਹੈ, ਅੱਜ ਵੀ ਇਸ ਸਮਾਜ ਦੇ ਵਿੱਚ ਔਰਤਾਂ ਨੂੰ ਇੱਕ ਦਾਜ ਦੇ ਵਾਸਤੇ ਮਾਰ ਦਿੱਤਾ ਜਾਂਦਾ ਹੈ। ਅ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਲਦੇਵ ਕਲੋਨੀ ਦੇ ਵਿੱਚ ਰਹਿਣ ਵਾਲੇ ਪ੍ਰਿਤਪਾਲ ਸਿੰਘ ਪਤੀ, ਉਹਨਾਂ ਵੱਲੋਂ ਅਕਸਰ ਹੀ ਆਪਣੀ ਪਤਨੀ ਨੂੰ ਦਹੇਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਉਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਅਜਿਹਾ ਦੋਸ਼ ਉਸ ਲੜਕੀ ਦੇ ਪਰਿਵਾਰ ਵੱਲੋਂ ਸਹੁਰਾ ਪਰਿਵਾਰ ਦੇ ਉੱਪਰ ਲਾਇਆ ਗਿਆ ਹੈ। ਸੋ ਲੜਕੀ ਦੇ ਭਰਾ ਨੂੰ ਅ, ਸਵੇਰੇ ਹੀ ਜਦੋਂ ਆਪਣੀ ਭੈਣ ਦਾ ਫੋਨ ਆਇਆ ਕਿ ਮੈਨੂੰ ਦਾਜ ਦੇ ਲਈ ਤੰਗ ਕੀਤਾ ਜਾ ਰਿਹਾ ਹੈ, ਅ, ਕਿ ਮੈਨੂੰ ਮਾਰ ਦਿੱਤਾ ਜਾਵੇਗਾ, ਇਸ ਲਈ ਅ, ਮੈਨੂੰ ਇੱਥੋਂ ਲੈ ਜਾਓ, ਤਾਂ ਜਦੋਂ ਉਸ ਨੂੰ ਉਸ ਦੇ ਭਰਾ ਨੇ ਦੱਸਿਆ ਕਿ ਅਸੀਂ ਤੈਨੂੰ ਸਵੇਰੇ ਹੀ ਇੱਥੋਂ ਲੈ ਕੇ ਚਲੇ ਜਾਵਾਂਗੇ। ਜਦੋਂ ਮੈਂ ਸਵੇਰੇ ਹੀ ਉਸ ਦੇ ਪਰਿਵਾਰ ਨੇ ਦੱਸਿਆ ਕਿ ਲੜਕੀ ਦੇ ਭਰਾ ਨੇ ਕਿ ਜਦੋਂ ਮੈਂ ਆਪਣੀ ਭੈਣ ਨੂੰ ਸਵੇਰੇ ਹੀ ਉਹਦੇ ਘਰ ਲੈਣ ਵਾਸਤੇ ਗਿਆ, ਤਾਂ ਉਹਨਾਂ ਦਾ ਦੁਬਾਰਾ ਫੋਨ ਆਉਂਦਾ ਹੈ ਕਿ ਤੁਹਾਡੀ ਭੈਣ ਦੀ ਜੋ ਤਬੀਅਤ ਹੈ ਉਹ ਜ਼ਿਆਦਾ ਖਰਾਬ ਹੈ, ਅਸੀਂ ਇਸ ਨੂੰ ਪਟਿਆਲੇ ਲੈ ਕੇ ਜਾ ਰਹੇ ਹਾਂ। ਪਰੰਤੂ ਜਦੋਂ ਹੀ ਉਹਨਾਂ ਦਾ ਪਰਿਵਾਰ, ਲੜਕੀ ਦਾ ਪਰਿਵਾਰ ਪਟਿਆਲੇ ਪਹੁੰਚਦਾ ਹੈ, ਤਾਂ ਉਹ ਲੜਕੀ ਹੈ ਜੋ ਮਰ ਚੁੱਕੀ ਸੀ। ਅ, ਅ, ਅਸੀਂ ਆਪ ਜੀ ਦੇ ਨਾਲ ਇਹ ਗੱਲ ਖਬਰ ਸਾਂਝੀ ਕਰ ਰਹੇ ਹਾਂ ਕਿ ਇਸ ਸਮਾਜ ਦੇ ਵਿੱਚ ਅੱਜ ਵੀ ਅ, ਭਰੂਣ ਹੱਤਿਆ, ਦਾਜ ਦਹੇਜ ਵਰਗੀਆਂ ਘਟਨਾਵਾਂ ਅ, ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅ, ਸੋ ਬੇਨਤੀ ਹੈ ਸਾਰੇ ਹੀ ਨੌਜਵਾਨ ਸਾਥੀਆਂ ਨੂੰ ਕਿ ਇਸ ਨੂੰ ਸਮਝਣ ਦੀ ਲੋੜ ਹੈ ਖਬਰ ਦੇ ਰਾਹੀਂ, ਅ, ਤਾਂ ਜੋ ਅਸੀਂ ਆਪਣੇ ਇਸ ਸਮਾਜ ਨੂੰ ਸੁਧਾਰ ਸਕੀਏ ਜੀ। ਧੰਨਵਾਦ।